ਨਜ਼ਰ ਆ ਰਹੇ ਨੇ। ਕੁਝ ਇਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਕਈ ਥਾਈਂ ਔਰ ਚੰਡੀਗੜ੍ਹ ਦੇ ਵਿੱਚ ਇਹ ਹਾਲਾਤ। ਮੋਹਾਲੀ ਦੇ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਮੋਹਾਲੀ ਦੀਆਂ, ਔਰ ਇਹ ਝੱਖੜ ਤੂਫਾਨ ਜਿਹੜਾ ਹੈ, ਇਹ ਗੁਬਾਰ ਦੇਖਣ ਨੂੰ ਮਿਲਿਆ ਔਰ ਇਸੇ ਦਾ ਅਲਰਟ ਹੀ ਮੌਸਮ ਵਿਭਾਗ ਦੀ ਤਰਫੋਂ ਜਿਹੜਾ ਉਹ ਦਿੱਤਾ ਗਿਆ ਸੀ ਔਰ ਉਸੇ ਦੇ ਹਿਸਾਬ ਦੇ ਨਾਲ ਹੀ ਮੌਸਮ ਨੇ ਕਰਵਟ ਲਈ। ਅਚਾਨਕ ਹੀ ਤੂਫਾਨ ਜਿਹੜਾ ਹੈ ਉਹ ਮੋਹਾਲੀ ਵੱਲ ਨੂੰ ਵਾਧਾ ਹੋਇਆ, ਚੰਡੀਗੜ੍ਹ ਵੱਲ ਨੂੰ ਵਾਧਾ ਹੋਇਆ ਔਰ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਮੌਸਮ ਵਿਭਾਗ ਦੀ ਤਰਫੋਂ ਅਲਰਟ ਇਸ ਦਾ ਜਾਰੀ ਕੀਤਾ ਗਿਆ ਸੀ ਔਰ ਮੌਨਸੂਨ ਵੀ ਕਿਉਂਕਿ ਦਸਤਕ ਦੇਣ ਵਾਲਾ ਹੈ, ਜਲਦ ਮੌਨਸੂਨ ਵੀ ਆ ਰਿਹਾ ਹੈ। ਹਾਲਾਂਕਿ ਚੰਗੀ ਰਾਹਤ ਹੈ, ਰਾਹਤ ਵਾਲੀ ਇਹ ਖਬਰ ਹੈ ਕਿਉਂਕਿ ਗਰਮੀ ਬਹੁਤ ਜ਼ਿਆਦਾ ਤਾਪਮਾਨ ਰਿਕਾਰਡ ਹੋ ਰਿਹਾ ਹੈ, ਤਾਂ ਅਜਿਹੇ ਦੇ ਵਿੱਚ ਜਦੋਂ ਕਦੇ ਵੀ ਮੌਸਮ ਇਸ ਤਰੀਕੇ ਦੇ ਨਾਲ ਕਰਵਟ ਲੈਂਦਾ ਤਾਂ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲਦੀ ਹੈ। ਤਾਂ ਇਹ ਮੋਹਾਲੀ ਤੋਂ ਤਸਵੀਰਾਂ ਔਰ ਅਜਿਹੇ ਹੀ ਹਾਲਾਤ ਪੰਜਾਬ ਦੇ ਹੋਰ ਜ਼ਿਲ੍ਹਿਆਂ ਤੋਂ ਵੀ ਸਾਹਮਣੇ ਜਿਹੜੇ ਨੇ ਉਹ ਆ ਰਹੇ ਨੇ। ਤਾਂ ਤੇਜ਼ ਗੁਬਾਰ ਧੂਏ ਦੇ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ, ਲੇਕਿਨ ਇਹ ਝੱਖੜ ਹਨੇਰੀ ਚੱਲਣ ਤੋਂ ਬਾਅਦ ਦਾ ਇਹ ਮਾਹੌਲ ਮੰਜ਼ਰ ਹੈ। ਤਾਂ ਇਹ ਧੂੜ ਦੇ ਗੁਬਾਰ ਅਸਮਾਨ ਤੱਕਰ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਤਾਂ ਮੇਰੇ ਸਹਿਯੋਗੀ ਪ੍ਰਿਯੰਕਾ ਮਿਲੂ ਔਰ ਅਨੂਜਾ ਦੋਨੋਂ ਹੀ ਇਸ ਵੇਲੇ ਫੀਲਡ ਤੋਂ ਸਾਡੇ ਨਾਲ ਮੌਜੂਦ ਨੇ। ਅਨੂਜਾ, ਪਹਿਲਾਂ ਮੈਂ ਤੁਹਾਡਾ ਰੁਖ ਕਰ ਰਹੀ ਹਾਂ। ਅਚਾਨਕ ਹੀ ਮੌਸਮ ਦੇ ਵਿੱਚ ਤਬਦੀਲੀ ਆਈ, ਇਸ ਵੇਲੇ ਤੁਸੀਂ ਕਿੱਥੇ ਮੌਜੂਦ ਹੋ ਔਰ ਮੌਸਮ ਨੂੰ ਲੈ ਕੇ ਅਪਡੇਟ ਕੀ ਹੈ?
ਬਿਲਕੁਲ, ਦੇਖੋ, ਇਸ ਵਕਤ ਅਸੀਂ ਚੰਡੀਗੜ੍ਹ ਦੇ ਵਿੱਚ ਮੌਜੂਦ ਹਾਂ ਔਰ ਇੱਕੋ ਦਮ ਮੌਸਮ ਦੇ ਵਿੱਚ ਤਬਦੀਲੀ ਆਈ ਹੈ। ਜਿਵੇਂ ਮੌਸਮ ਵਿਭਾਗ ਦੇ ਵੱਲੋਂ ਵੀ ਪਿਛਲੇ ਦਿਨੀ ਇਹ ਗੱਲ ਕਹੀ ਗਈ ਸੀ ਕਿ ਮੌਸਮ ਬਦਲੇਗਾ, ਮੌਸਮ ਦਾ ਮਿਜਾਜ਼ ਜਿਹੜਾ ਉਹ ਬਦਲਦਾ ਦਿਖਾਈ ਦੇਗਾ ਆਉਣ ਵਾਲੇ ਕੁਝ ਘੰਟਿਆਂ ਦੇ ਵਿੱਚ, ਔਰ ਉਹ ਮੌਸਮ ਦੇ ਵਿੱਚ ਬਦਲਾਵ ਜਿਹੜਾ ਹੁਣ ਦਿਖਾਈ ਦੇ ਰਿਹਾ ਹੈ। ਇੱਕੋ ਦਮ ਜਿਹੜਾ ਮੌਸਮ ਦੇ ਵਿੱਚ ਬਦਲਾਵਟ ਦੇਖੀ ਗਈ ਔਰ ਨਾਲ ਹੀ ਜਿਹੜਾ ਉਹ ਹਨੇਰੀ ਜਿਹੜੀ ਹੈ ਉਹ ਚੱਲਦੀ ਹੋਈ ਨਜ਼ਰ ਆਈ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਤੇਜ਼ ਜਿਹੜੀ ਹੈ ਉਹ ਹਵਾ ਚੱਲ ਰਹੀ ਹੈ, ਨਾਲ ਦੇ ਨਾਲ ਮਿੱਟੀ ਜਿਹੜੀ ਹੈ ਉਹ ਵੀ ਉੱਡਦੀ ਹੋਈ ਨਜ਼ਰ ਆ ਰਹੀ ਹੈ। ਇਹ ਤੁਹਾਨੂੰ ਅਸੀਂ ਪੇੜਾਂ ਦੇ ਵੀ ਤੁਹਾਨੂੰ ਹਾਲਾਤ ਤਸਵੀਰਾਂ ਜਿਹੜੀਆਂ ਨੇ ਪੇੜਾਂ ਦੀਆਂ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਹਵਾ ਦੇ ਨਾਲ ਜਿਹੜੀ ਹੈ ਉਹ ਪੇੜ ਜਿਹੜੇ ਲਹਿਰਾਉਂਦੇ ਹੋਏ ਨਜ਼ਰ ਆ ਰਹੇ ਹੋਣਗੇ ਤੁਹਾਨੂੰ। ਇਹ ਇਸ ਵਕਤ ਇੱਕੋ ਦਮ ਮੌਸਮ ਦੇ ਵਿੱਚ ਤਬਦੀਲੀ ਆਈ ਹੈ। ਹਾਲਾਂਕਿ ਕਈ ਥਾਵਾਂ ਤੇ ਅੱਜ ਇਹ ਵੀ ਕਿਹਾ ਗਿਆ ਹੈ ਕਿ ਮੀਂਹ ਵੀ ਪਏਗਾ, ਕਿਨਮਿਨ ਦੀ ਵੀ ਜਿਹੜੀ ਹੈ ਸੰਭਾਵਨਾ ਦੱਸੀ ਗਈ ਸੀਗੀ, ਕਿਉਂਕਿ ਜਿਸ ਵਕਤ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਚੰਡੀਗੜ੍ਹ ਦੀ, ਹਰਿਆਣੇ ਦੀ, ਇਹ ਕਿਹਾ ਗਿਆ ਸੀਗਾ ਕਿ ਅੱਜ ਦੇ ਦਿਨ ਕਿਤੇ ਕਿਤੇ ਸਕੈਟਰਡ ਰੇਨਫਾਲ ਜਾਂ ਆਈਸੋਲੇਟਿਡ ਰੇਨਫਾਲ ਜਿਹੜੀ ਹੈ ਉਸ ਦੇ ਚਾਂਸਸ ਸੀਗੇ ਅੱਜ, ਜਿਹੜੇ ਮੌਸਮ ਵਿਭਾਗ ਦੇ ਵੱਲੋਂ ਕਹੇ ਗਏ ਸੀ, ਔਰ ਆਉਣ ਵਾਲੇ ਕੁਝ ਦਿਨ ਹੋਰ ਜਿਹੜੇ ਨੇ ਉਹ ਅਜਿਹਾ ਮੌਸਮ ਹੀ ਬਰਕਰਾਰ ਰਹੇਗਾ, ਅਜਿਹਾ ਮੌਸਮ ਜਿਹੜਾ ਉਹ ਬਣਿਆ ਰਹੇਗਾ। ਇਸ ਦੇ ਨਾਲ ਲੋਕਾਂ ਨੂੰ ਗਰਮੀ ਤੋਂ ਰਾਹਤ ਜ਼ਰੂਰ ਮਿਲੇਗੀ, ਲੇਕਿਨ ਇਹ ਵੀ ਜਿਹੜੀ ਹੈ ਜਾਣਕਾਰੀ ਸਾਂਝੀ ਕੀਤੀ ਗਈ ਸੀਗੀ ਮੌਸਮ ਵਿਭਾਗ ਦੇ ਵੱਲੋਂ ਕਿ ਜਿਸ ਜਿਸ ਤਰੀਕੇ ਦੇ ਨਾਲ ਮੀਂਹ ਪੈਂਦਾ ਰਹੇਗਾ, ਹਿਊਮਿਡਿਟੀ ਜਿਹੜੀ ਹੈ ਉਹ ਵੱਧਦੀ ਜਾਏਗੀ, ਹਿਊਮਿਡਿਟੀ ਲੋਕਾਂ ਨੂੰ ਪਰੇਸ਼ਾਨ ਜ਼ਰੂਰ ਕਰੇਗੀ।
ਠੀਕ ਹੈ ਅਨੁਜਾ, ਸ਼ੁਕਰੀਆ ਤੁਹਾਡਾ ਜਾਣਕਾਰੀ ਦੇ ਲਈ।
ਲੇਕਿਨ ਇਹ ਜਿਹੜੀ ਹਵਾ
ਤਾਂ ਚੰਡੀਗੜ੍ਹ ਦੇ ਵਿੱਚ ਵੀ ਮੌਸਮ 'ਚ ਬਦਲਾਵ ਤਸਵੀਰਾਂ 'ਚ ਅਸੀਂ ਦੇਖਿਆ। ਸ਼ੁਕਰੀਆ ਅਨੁਜਾ ਤੁਹਾਡਾ। ਔਰ ਮੈਂ ਹੁਣ ਮੇਰੇ ਸਹਿਯੋਗੀ ਪ੍ਰਿਯੰਕਾ ਵੀ ਸਾਡੇ ਨਾਲ ਜੁੜੇ ਹੋਏ ਨੇ।
ਪ੍ਰਿਯੰਕਾ, ਤੁਹਾਡੇ ਤੋਂ ਅਪਡੇਟ ਜਾਨਣਾ ਚਾਹਾਂਗੀ, ਤੁਸੀਂ ਕਿੱਥੇ ਮੌਜੂਦ ਹੋ ਔਰ ਕਿਉਂਕਿ ਅਚਾਨਕ ਹੀ ਮੌਸਮ 'ਚ ਇਹ ਤਬਦੀਲੀ ਆਈ, ਬੇਸ਼ੱਕ ਮੌਸਮ ਵਿਭਾਗ ਦੀ ਤਰਫੋਂ ਅਲਰਟ ਜਾਰੀ ਕੀਤਾ ਗਿਆ ਸੀ, ਲੇਕਿਨ ਇਹ ਜੋ ਝੱਖੜ ਤੂਫਾਨ ਅਚਾਨਕ ਹੀ ਆਇਆ ਹੈ, ਕਿੰਨਾ ਕੁ ਅਸਰ ਇਸ ਦਾ ਦੇਖਣ ਨੂੰ ਮਿਲਿਆ ਹੈ ਔਰ ਤਾਪਮਾਨ ਦੇ ਵਿੱਚ ਵੀ ਬਾਰਿਸ਼ ਨੂੰ ਲੈ ਕੇ, ਉਸ ਨੂੰ ਲੈ ਕੇ ਵੀ ਜਾਣਕਾਰੀ ਜ਼ਰੂਰ ਦੇਣਾ ਕਿ ਮੌਸਮ ਵਿਭਾਗ ਕੀ ਆਖ ਰਿਹਾ ਹੈ।
ਦੀਪਤੀ, ਮੌਸਮ ਵਿਭਾਗ ਦੇ ਵੱਲੋਂ ਪਿਛਲੇ ਤਿੰਨ ਦਿਨਾਂ ਤੋਂ ਅਸੀਂ ਦੇਖ ਰਹੇ ਸੀ ਸੱਤ ਜ਼ਿਲ੍ਹਿਆਂ ਦੇ ਵਿੱਚ ਅਲਰਟ ਸੀ, ਬਾਰਿਸ਼ ਦਾ ਅਲਰਟ ਸੀ ਔਰ ਤੇਜ਼ ਹਵਾਵਾਂ ਚੱਲ ਸਕਦੀਆਂ ਨੇ ਇਹ ਵੀ ਕਿਹਾ ਗਿਆ ਸੀ। ਔਰ ਇਸੇ ਕਰਕੇ ਮੌਸਮ ਦੇ ਵਿੱਚ ਤਕਰੀਬਨ ਤਿੰਨ ਡਿਗਰੀ ਤੱਕ ਦਾ ਤਾਪਮਾਨ ਦੇ ਵਿੱਚ ਅਸੀਂ ਗਿਰਾਵਟ ਵੀ ਦੇਖ ਰਹੇ ਹਾਂ, ਯਾਨੀ ਕਿ ਮੌਸਮ ਜਿਹੜਾ ਉਹ ਠੰਡਾ ਹੋ ਰਿਹਾ। ਲੇਕਿਨ ਇਸ ਵਿਚਾਲੇ ਸਭ ਤੋਂ ਵੱਧ ਤਾਪਮਾਨ ਜਿਹੜਾ ਹੈ ਉਹ ਸਮਰਾਲਾ ਦੇ ਵਿੱਚ ਜਿਹੜਾ ਹੈ ਕਾਫੀ ਪਾਰਾ ਜਿਹੜਾ ਵਧਿਆ ਰਿਹਾ, ਚਾਲੀ ਡਿਗਰੀ ਤੱਕ ਰਿਹਾ। ਤਸਵੀਰਾਂ ਦਾ ਰੁਖ ਕਰਾਂਗੇ ਇਸ ਵਕਤ, ਕਿਉਂਕਿ ਮੋਹਾਲੀ ਦੇ ਵਿੱਚ ਇਸ ਵਕਤ ਮੌਸਮ ਬਣਿਆ ਹੋਇਆ, ਤੁਸੀਂ ਵੀ ਕਹਿ ਰਹੇ ਸੀ, ਜ਼ਿਕਰ ਕਰ ਰਹੇ ਸੀ, ਚੰਡੀਗੜ੍ਹ ਦੇ ਨਾਲ ਸਟਿਆ ਹੋਇਆ ਸ਼ਹਿਰ ਹੈ ਮੋਹਾਲੀ। ਚੰਡੀਗੜ੍ਹ ਦੇ ਵਿੱਚ ਵੀ ਹਾਲਾਂਕਿ ਮੌਸਮ ਜਿਹੜਾ ਠੰਡਾ ਹੋ ਚੁੱਕਾ, ਲੇਕਿਨ ਤੇਜ਼ ਹਵਾਵਾਂ ਇਸ ਵਕਤ ਮੋਹਾਲੀ ਦੇ ਵਿੱਚ ਚੱਲ ਰਹੀਆਂ ਨੇ ਔਰ ਇਹ ਅੰਦਾਜ਼ਾ ਜਿਹੜੇ ਝੂਲਦੇ ਹੋਏ ਦਰਖਤ ਨੇ ਔਰ ਜਿਹੜੀ ਮੌਸਮ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿਸ ਤਰੀਕੇ ਜਿਹੜੀ ਹੈ ਧੂੜ ਦੇ ਕਾਰਨ ਜੋ ਇਸ ਤਰੀਕੇ ਮਾਹੌਲ ਬਣਿਆ ਹੋਇਆ, ਉਸ ਤੋਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਇਸ ਵਕਤ ਜਿਹੜਾ ਮੌਸਮ ਹੈ ਉਹ ਕਿਸ ਤਰ੍ਹਾਂ ਦਾ ਹੋ ਸਕਦਾ। ਹਾਲਾਂਕਿ ਅਲਰਟ ਲੋਕਾਂ ਵਾਸਤੇ ਇਸੇ ਕਰਕੇ ਜਾਰੀ ਕੀਤਾ ਜਾਂਦਾ ਤਾਂ ਜੋ ਲੋਕ ਜੋ ਨੇ ਉਹ ਆਪਣੇ ਘਰੋਂ ਨਿਕਲਣ ਤੋਂ ਪਹਿਲਾਂ ਉਹਨਾਂ ਨੂੰ ਪਤਾ ਹੋਏ ਕਿ ਬਾਹਰ ਜੇਕਰ ਮੌਸਮ ਬਾਰਿਸ਼ ਵਾਲਾ ਹੋਵੇ ਜਾਂ ਫਿਰ ਜੇਕਰ ਤੇਜ਼ ਹਨੇਰੀ ਚੱਲਣੀ ਹੈ ਤਾਂ ਕਿਸ ਤਰੀਕੇ ਦੇ ਨਾਲ ਆਪਣਾ ਧਿਆਨ ਰੱਖਣਾ। ਤਾਂ ਪੰਜਾਬ ਦੇ ਸੱਤ ਜ਼ਿਲ੍ਹਿਆਂ ਦੇ ਵਿੱਚ ਬਾਰਿਸ਼ ਔਰ ਤੇਜ਼ ਹਵਾਵਾਂ ਚੱਲਣ ਦਾ ਅਨੁਮਾਨ ਸੀ ਔਰ ਵੱਧ ਤੋਂ ਵੱਧ ਤਾਪਮਾਨ ਜਿਹੜਾ ਹੈ ਉਹ ਵੀ ਅਸੀਂ ਦੇਖਿਆ ਸਮਰਾਲਾ ਦੇ ਵਿੱਚ ਚਾਲੀ ਪੁਆਇੰਟ ਚਾਰ ਡਿਗਰੀ ਦਰਜ ਕੀਤਾ ਗਿਆ। ਸਭ ਤੋਂ ਗਰਮ ਆਪਾਂ ਕਹਿ ਸਕਦੇ ਸ਼ਹਿਰ ਹੁਣ ਤੱਕ ਜਿਹੜਾ ਹੈ ਉਹ ਦਰਜ ਕੀਤਾ ਗਿਆ ਸੀ। ਤਾਂ ਖਾਸ ਤੌਰ ਤੇ ਪੰਜਾਬ ਦੇ
ਤਾਂ ਮੋਹਾਲੀ ਤੋਂ ਮੇਰੇ ਸਹਿਯੋਗੀ ਸਾਨੂੰ ਅਪਡੇਟ ਦੇ ਰਹੇ ਸੀ ਔਰ ਨਾਲ ਦੀ ਗ੍ਰਾਫਿਕਸ ਦੇ ਜ਼ਰੀਏ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਮੌਨਸੂਨ ਇਹ ਸਟੇਟ ਵਾਈਜ਼ ਕਿਵੇਂ ਦਸਤਕ ਜਿਹੜਾ ਹੈ ਮੌਨਸੂਨ ਦੇਵੇਗਾ, ਕਿਉਂਕਿ ਇੰਤਜ਼ਾਰ ਹੋ ਰਿਹਾ ਹੈ। ਗਰਮੀ ਇਸ ਵੇਲੇ ਆਪਣਾ ਪ੍ਰਚੰਡ ਰੂਪ ਦਿਖਾਉਂਦੀ ਹੋਈ, ਲੇਕਿਨ ਜਦੋਂ ਮੌਸਮ ਵਿਭਾਗ ਦੀ ਤਰਫੋਂ ਪ੍ਰੈਡਿਕਸ਼ਨ ਕੀਤੀ ਜਾਂਦੀ ਹੈ ਕਿ ਆਉਣ ਵਾਲੇ ਸਮੇਂ 'ਚ ਮੌਸਮ ਕਰਵਟ ਲਏਗਾ, ਤਾਂ ਲੋਕਾਂ ਦੇ ਚਿਹਰੇ ਜਿਹੜੇ ਨੇ ਉਹ ਖਿੜ ਜਾਂਦੇ ਨੇ ਕਿ ਹੁਣ ਥੋੜੀ ਸਮੇਂ ਦੇ ਲਈ ਹੀ ਸਹੀ, ਲੇਕਿਨ ਗਰਮੀ ਤੋਂ ਰਾਹਤ ਮਿਲੇਗੀ। ਤਾਂ ਪ੍ਰਿਯੰਕਾ ਮੇਰੇ ਸਹਿਯੋਗੀ ਸਾਨੂੰ ਜਾਣਕਾਰੀ ਦੇ ਰਹੇ ਸੀ। ਪ੍ਰਿਯੰਕਾ, ਤੁਸੀਂ ਜਾਣਕਾਰੀ ਦੇ ਰਹੇ ਸੀ ਮੌਸਮ ਵਿਭਾਗ ਦੀ ਜੋ ਪ੍ਰੈਡਿਕਸ਼ਨ ਹੈ ਔਰ ਅਸੀਂ ਗ੍ਰਾਫਿਕਸ ਦੇ ਜ਼ਰੀਏ ਵੀ ਆਪਣੇ ਦਰਸ਼ਕਾਂ ਨੂੰ ਦੱਸ ਰਹੇ ਹਾਂ ਕਿ ਕਿਵੇਂ ਵੱਖ-ਵੱਖ ਸੂਬੇ ਦੇ ਅੰਦਰ ਮੌਨਸੂਨ ਆਉਣ ਵਾਲੇ ਦਿਨਾਂ ਦੇ ਵਿੱਚ ਦਸਤਕ ਦੇਵੇਗਾ।
ਤੌਰ ਤੇ ਜਦੋਂ ਪ੍ਰੀ ਮੌਨਸੂਨ ਹੁੰਦਾ ਤਾਂ ਉਸ ਤੋਂ ਪਹਿਲਾਂ ਜਦੋਂ ਮੌਸਮ ਵਿਭਾਗ ਦੇ ਵੱਲੋਂ ਅਲਰਟਸ ਜਾਰੀ ਕੀਤੇ ਜਾਂਦੇ ਆ, ਉਹਨਾਂ ਅਲਰਟਸ ਦੇ ਵਿੱਚ ਅਸੀਂ ਦੇਖਿਆ ਸੱਤ ਜ਼ਿਲ੍ਹਿਆਂ ਦੇ ਵਿੱਚ ਅਲਰਟ ਸੀ ਔਰ ਉਸ ਦੇ ਵਿੱਚ ਮੋਹਾਲੀ ਵੀ ਹੈ। ਔਰ ਮੋਹਾਲੀ ਦੇ ਵਿੱਚ ਖਾਸ ਤੌਰ ਤੇ ਅਸੀਂ ਹੁਣ ਦੇਖ ਵੀ ਰਹੇ ਹਾਂ ਕਿਸ ਤਰੀਕੇ ਮੌਸਮ ਠੰਡਾ ਹੋ ਚੁੱਕਾ ਹੈ। ਤੁਸੀਂ ਅੰਦਾਜ਼ਾ ਲਗਾ ਸਕਦੇ ਹੋ, ਮੇਰੇ ਪਿੱਛੇ ਕੈਮਰਾ ਪਰਸਨ ਤੁਹਾਨੂੰ ਦੁਬਾਰਾ ਫਿਰ ਤੋਂ ਤਸਵੀਰਾਂ ਵੀ ਦਿਖਾਉਣਗੇ, ਕਿਉਂਕਿ ਇਸ ਤੋਂ ਪਹਿਲਾਂ ਹਾਲਾਂਕਿ ਹੁਣ ਥੋੜੀ ਜਿਹੀ ਹਵਾ ਜਿਹੜੀਆਂ
ਤਾਂ ਕਿਉਂਕਿ ਤੇਜ਼ ਹਵਾਵਾਂ ਚੱਲ ਰਹੀਆਂ ਨੇ ਔਰ ਉਸੇ ਕਾਰਨ ਹੀ ਇਹ ਥੋੜਾ ਇਸ਼ੂ, ਟੈਕਨੀਕਲ ਇਸ਼ੂ ਜਿਹੜਾ ਹੈ, ਉਹ ਨੈਟਵਰਕਿੰਗ ਦਾ ਇਸ਼ੂ ਆ ਰਿਹਾ ਹੈ। ਲੇਕਿਨ ਮੇਰੇ ਸਹਿਯੋਗੀ ਸਾਨੂੰ ਮੋਹਾਲੀ ਤੋਂ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਸੀ। ਤਾਂ ਚੰਡੀਗੜ੍ਹ ਨੂੰ ਇਹ ਜੋ ਝੱਖੜ ਹਨੇਰੀ ਸੀ, ਇਹ ਅੱਗੇ ਵਾਧਾ ਹੋਇਆ ਔਰ ਪੰਜਾਬ ਦੇ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਕੁਝ ਅਜਿਹੇ ਹੀ ਹਾਲਾਤ ਬਣੇ ਨੇ ਔਰ ਮੌਸਮ ਵਿਭਾਗ ਦੀ ਤਰਫੋਂ ਪਹਿਲਾਂ ਹੀ ਇਸ ਨੂੰ ਲੈ ਕੇ ਪ੍ਰੈਡਿਕਸ਼ਨ ਦਿੱਤੀ ਗਈ ਸੀ। ਤਾਂ ਕੇਰਲ, ਉਸ ਦੇ ਵਿੱਚ ਜੋ ਮੌਨਸੂਨ ਹੈ ਉਹ ਵੀ ਦਸਤਕ ਜਲਦ ਆਏਗਾ। ਮਹਾਰਾਸ਼ਟਰ ਦੇ ਵਿੱਚ ਦਸ ਜੂਨ ਨੂੰ ਮੌਨਸੂਨ ਐਂਟਰੀ ਕਰ ਜਾਏਗਾ, ਓਡੀਸ਼ਾ ਦੇ ਵਿੱਚ ਵੀ, ਔਰ ਫਿਰ ਯੂਪੀ, ਉੱਤਰਾਖੰਡ, ਹਿਮਾਚਲ ਪ੍ਰਦੇਸ਼ ਉਹ ਵੀਹ ਤੋਂ ਅਠਾਈ ਜੂਨ ਦਾ ਅਨੁਮਾਨ ਹੈ। ਔਰ ਇਸ ਤੋਂ ਇਲਾਵਾ ਪੰਜਾਬ ਦਾ ਵੀ ਜ਼ਿਕਰ ਅਸੀਂ ਕਰ ਰਹੇ ਹਾਂ। ਤਾਂ ਇਹ ਵੱਖ-ਵੱਖ ਸਟੇਟਸ ਜਿੱਥੇ ਮੌਨਸੂਨ ਦਸਤਕ ਦੇਗਾ ਔਰ ਜਦੋਂ ਮੌਨਸੂਨ ਹੋਏਗੀ ਫਿਰ ਗਰਮੀ ਤੋਂ ਰਾਹਤ ਲੋਕਾਂ ਨੂੰ ਮਿਲੇਗੀ, ਕਿਉਂਕਿ ਇਸ ਵੇਲੇ ਜੋ ਤਪਿਸ਼ ਹੈ ਧਰਤੀ ਦੇ ਅੰਦਰ ਉਹ ਬਹੁਤ ਜ਼ਿਆਦਾ ਵਧੀ ਹੋਈ ਹੈ, ਲੋਕ ਗਰਮੀ ਤੋਂ ਪਰੇਸ਼ਾਨ ਚੱਲ ਰਹੇ ਨੇ ਔਰ ਕਿਉਂਕਿ ਕੰਜ਼ੰਪਸ਼ਨ ਵੀ ਫਿਰ ਬਿਜਲੀ ਦੀ ਖਪਤ ਬਹੁਤ ਜ਼ਿਆਦਾ ਵੱਧਦੀ ਹੈ, ਅਜਿਹੇ ਚ ਲੋਡ ਫਿਰ ਉਹ ਦੇਖਣ ਨੂੰ ਮਿਲਦਾ ਹੈ ਕਿ ਉਸ ਕਰਕੇ ਟਰਾਂਸਫਾਰਮਰ ਵੀ ਜਿਹੜੇ ਨੇ ਬਹੁਤੀ ਥਾਈਂ ਉਹ ਨੁਕਸਾਨੇ ਜਾਂਦੇ ਨੇ, ਉਹਨਾਂ ਦੇ ਅੰਦਰ ਧਮਾਕਾ ਹੁੰਦਾ ਔਰ ਲੋਕ ਫਿਰ ਖੱਜਲ ਖੁਆਰ ਹੁੰਦੇ ਨੇ। ਪਾਣੀ ਦੀ ਕਿੱਲਤ ਤੋਂ ਫਿਰ, ਕਿਉਂਕਿ ਬਿਜਲੀ ਨਹੀਂ ਹੈ ਤਾਂ ਪਾਣੀ ਦੇ ਵਿੱਚ ਦਿੱਕਤ ਲੋਕਾਂ ਨੂੰ ਹੁੰਦੀ ਹੈ। ਲੇਕਿਨ ਜਦੋਂ ਤੇਜ਼ ਹਵਾਵਾਂ ਵੀ ਚੱਲਦੀਆਂ ਨੇ ਤਾਂ ਉਸ ਸਮੇਂ ਵੀ ਅਸੀਂ ਵੇਖਦੇ ਹਾਂ ਕਿ ਭਾਰੀ ਭਰਕਮ ਦਰਖਤ, ਬ੍ਰਿਕਸ਼ ਜੋ ਹੁੰਦੇ ਨੇ ਉਹ ਜ਼ਮੀਨੋਂ ਉਖੜ ਕੇ ਸੜਕ ਦੇ ਉੱਤੇ ਡਿੱਗਦੇ ਨੇ, ਜਿਸ ਤੋਂ ਬਾਅਦ ਆਵਾਜਾਈ ਪ੍ਰਭਾਵਿਤ ਹੁੰਦੀ ਹੈ। ਹਾਲ ਫਿਲਹਾਲ ਕੋਈ ਜਾਨੀ ਨੁਕਸਾਨ ਦੀ ਖਬਰ ਨਹੀਂ ਹੈ, ਜੋ ਹੁਣ ਤੋਂ ਥੋੜਾ ਸਮਾਂ ਪਹਿਲਾਂ ਹੀ ਇੱਕ ਤੇਜ਼ ਤੂਫਾਨ ਜਿਹੜਾ ਮੋਹਾਲੀ ਤੋਂ ਚੰਡੀਗੜ੍ਹ ਨੂੰ ਵਾਧਾ ਹੋਇਆ ਅਸੀਂ ਵੇਖਿਆ। ਲੇਕਿਨ ਇਸ ਦੇ ਨਾਲ ਜੋ ਥੋੜੀਆਂ ਸਹੂਲਤਾਂ ਜਿਹੜੀਆਂ ਹੁੰਦੀਆਂ ਨੇ ਬੇਸਿਕ, ਜਿਸ ਵਿੱਚ ਇਲੈਕਟ੍ਰਿਸਿਟੀ ਦਾ ਚਾਹੇ ਅਸੀਂ ਗੱਲ ਕਰ ਲਈਏ, ਆਵਾਜਾਈ ਹੋਵੇ, ਉਹ ਥੋੜੇ ਸਮੇਂ ਦੇ ਲਈ ਪ੍ਰਭਾਵਿਤ ਜ਼ਰੂਰ ਹੁੰਦੀ ਹੈ ਜਦੋਂ ਅਚਾਨਕ ਹੀ ਤੇਜ਼ ਹਵਾਵਾਂ ਚੱਲਦੀਆਂ ਨੇ। ਲੇਕਿਨ ਕਿਸਾਨ ਉਹ ਇੰਤਜ਼ਾਰ ਕਰ ਰਹੇ ਨੇ ਕਿਉਂਕਿ ਮੌਨਸੂਨ ਜਿਹੜਾ ਉਹ ਹਮੇਸ਼ਾ ਹੀ ਘਿਓ ਵਰਗਾ ਕੰਮ ਫਸਲ ਦੇ ਲਈ ਕਰਦਾ ਹੈ, ਕਿਉਂਕਿ ਕਿਸਾਨਾਂ ਨੇ ਆਪਣੀ ਹਾਲ ਹੀ ਦੇ ਵਿੱਚ ਫਸਲ ਜਿਹੜੀ ਸੀ ਉਹ ਪੁਰਾਣੀ ਸਾਂਭੀ ਸੀ ਔਰ ਹੁਣ ਨਵੀਂ ਫਸਲ ਖੇਤਾਂ ਦੇ ਵਿੱਚ ਬੋ ਰਹੇ ਨੇ ਕਿਸਾਨ। ਔਰ ਅਜਿਹੇ 'ਚ ਅਗਰ ਮੌਨਸੂਨ ਵਾਕਈ ਦਸਤਕ ਦਿੰਦਾ ਹੈ ਸਹੀ ਸਮੇਂ ਤੇ ਔਰ ਸਹੀ ਚੰਗੀ ਬਰਸਾਤ ਹੋ ਜਾਂਦੀ ਹੈ ਤਾਂ ਉਹ ਘਿਓ ਦਾ ਕੰਮ ਕਿਸਾਨਾਂ ਦੇ ਲਈ, ਉਹਨਾਂ ਦੀ ਫਸਲ ਦੇ ਲਈ ਕਰੇਗੀ।